ਹਾਂਜੀ, ਇਹ ਸਾਡੇ ਕੋਲ ਇੰਟੀਮੇਸ਼ਨ ਆਈ ਸੀ ਵੀ ਕੋਈ ਉਹਨਾਂ ਨੇ ਕੋਈ ਸਸਪੀਸ਼ੀਅਸ ਚੀਜ਼ ਖਾਧੀ ਹੈ ਜੀ। ਅਸੀਂ ਮੈਟਰ ਸਾਰਾ ਵੈਰੀਫਾਈ ਕਰ ਰਹੇ ਹਾਂ ਜੀ, ਪਰ ਹਾਲ ਦੀ ਘੜੀ 174 ਦੀ ਕਾਰਵਾਈ ਕੀਤੀ ਹੈ ਜੀ। ਇਹ 'ਚ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਦੋਨੋਂ ਪਰਿਵਾਰਾਂ ਦੀਆਂ ਸਟੇਟਮੈਂਟਾਂ ਲਿਖੀਆਂ, ਸਹੁਰਾ ਪਰਿਵਾਰ ਤੇ ਪੇਕਾ ਪਰਿਵਾਰ ਦੀ। ਉਹਨੇ ਸਹਿਮਤੀ ਨਾਲ 174 ਦੀ ਕਾਰਵਾਈ ਕੀਤੀ ਹੈ।
ਸਰ, ਡਾਕਟਰ ਸਰਕਾਰੀ ਸੀ, ਪ੍ਰਾਈਵੇਟ ਸੀ?
ਸਰਕਾਰੀ ਡਾਕਟਰ ਸੀਗੇ ਜੀ।
ਕਿੱਥੇ ਲੱਗੇ ਹੋਏ ਸੀ ਸਰ?
ਇਹ ਵੇਰਕਾ CHC ਜੀ।
ਸਰ, ਕੋਈ ਕਾਰਨ ਪਤਾ ਲੱਗ ਸਕਿਆ ਸਰ ਕੋਈ?
ਨਹੀਂ ਜੀ, ਹਜੇ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਸਾਰੇ ਮੈਟਰ ਨੂੰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਤੇ ਸਰ, ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਹੈ?
174 ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਵਾ ਲਿਆ ਜੀ ਤੇ ਜਿਹੜੇ ਇਹਦੇ ਅਸਲ ਕਾਰਨ ਮੌਤ ਦੇ ਜੀ, ਉਹਦੇ ਬਾਰੇ ਅਸੀਂ ਪਤਾ ਕਰਾਂਗੇ। ਹਾਂਜੀ, ਇਹ ਸਾਡੇ ਕੋਲ ਇੰਟੀਮੇਸ਼ਨ ਆਈ ਸੀ ਵੀ ਕੋਈ ਉਹਨਾਂ ਨੇ ਕੋਈ ਸਸਪੀਸ਼ੀਅਸ ਚੀਜ਼ ਖਾਧੀ ਹੈ ਜੀ। ਅਸੀਂ ਮੈਟਰ ਸਾਰਾ ਵੈਰੀਫਾਈ ਕਰ ਰਹੇ ਹਾਂ ਜੀ, ਪਰ ਹਾਲ ਦੀ ਘੜੀ 174 ਦੀ ਕਾਰਵਾਈ ਕੀਤੀ ਹੈ ਜੀ। ਇਹ 'ਚ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਦੋਨੋਂ ਪਰਿਵਾਰਾਂ ਦੀਆਂ ਸਟੇਟਮੈਂਟਾਂ ਲਿਖੀਆਂ, ਸਹੁਰਾ ਪਰਿਵਾਰ ਤੇ ਪੇਕਾ ਪਰਿਵਾਰ ਦੀ। ਉਹਨੇ ਸਹਿਮਤੀ ਨਾਲ 174 ਦੀ ਕਾਰਵਾਈ ਕੀਤੀ ਹੈ।
ਸਰ, ਡਾਕਟਰ ਸਰਕਾਰੀ ਸੀ, ਪ੍ਰਾਈਵੇਟ ਸੀ?
ਸਰਕਾਰੀ ਡਾਕਟਰ ਸੀਗੇ ਜੀ।
ਕਿੱਥੇ ਲੱਗੇ ਹੋਏ ਸੀ ਸਰ?
ਇਹ ਵੇਰਕਾ CHC ਜੀ।
ਸਰ, ਕੋਈ ਕਾਰਨ ਪਤਾ ਲੱਗ ਸਕਿਆ ਸਰ ਕੋਈ?
ਨਹੀਂ ਜੀ, ਹਜੇ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਸਾਰੇ ਮੈਟਰ ਨੂੰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਤੇ ਸਰ, ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਹੈ?
174 ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਵਾ ਲਿਆ ਜੀ ਤੇ ਜਿਹੜੇ ਇਹਦੇ ਅਸਲ ਕਾਰਨ ਮੌਤ ਦੇ ਜੀ, ਉਹਦੇ ਬਾਰੇ ਅਸੀਂ ਪਤਾ ਕਰਾਂਗੇ।